ਸੜੀ ਰੋਡ ਦਾ ਬੁਰਾ ਹਾਲ ਹੈ ਸੀਵਰੇਜ ਦਾ ਪਾਣੀ ਨਿਕਲਿਆ ਪਿਆਗਾ ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਹੈਗਾ ਸੜਕ ਦਾ ਇਕੱਲੀ-ਕੱਲੀ ਟੁੱਟੀ ਪਈ ਹੈ ਕੋਈ ਬੁਰਾ ਹਾਲ ਨਹੀਂ ਮਤਲਬ ਤੁਰ ਕੇ ਜਾ ਨਹੀਂ ਸਕਦਾ ਲੋਕਾਂ ਨੂੰ ਨਹੀਂ ਸੀ ਵਿਸ਼ਵਾਸ ਆਮ ਤੋਂ ਬਣੇ ਬਣ ਕੇ ਖਾਸ ਬਗੰਦੇ ਪਾਣੀ ਦਾ ਨਹੀਂ ਨਿਕਾਸ ਬਲਜਿੰਦਰ ਕੌਰ ਦਾ ਇਹੀ ਵਿਕਾਸ ਜਨਤਾ ਦਾ ਨਹੀਂ ਹੈ ਹਾਲ ਥੋੜ ਦੇਖ ਲਓ ਪੰਜ ਚਾਰ ਸਾਲ ਤੇਈ ਦਾ ਲੱਗਿਆ ਹੋਇਆ ਹੈ ਸੜਕ ਬਣਾਉਣ ਵਾਸਤੇ 10 ਸਾਲ ਹੋ ਗਿਆ ਠੀਕ ਹੈ ਜੀ ਤੇ ਥੱਲੇ ਲੋਕਾਂ ਦਾ ਪ੍ਰਤੀਕਰਮ ਦੇਖ ਲਓ ਇਹ ਬਈ ਦਿੱਕਤ ਹੈ ਸਾਡੀ ਪ੍ਰੋਫੈਸਰ ਕਲੋਨੀ ਦੇ ਮੇਨ ਰੋਡ ਹੈ ਇਹ ਕਾਲਜ ਯੂਨੀਵਰਸਿਟੀ ਨੂੰ ਰੋਡ ਜਾਂਦਾ ਹੈਗਾ ਇੱਥੇ ਜੀ ਡੇਲੀ ਬੱਚੇ ਪਤਾ ਨਹੀਂ ਕਿੰਨੇ ਜਾਂਦੇ ਆ ਤੁਰ ਕੇ ਵੀ ਜਾਂਦੇ ਆ ਮੋਟਰਸਾਈਕਲਾਂ ਤੇ ਵੀ ਜਾਂਦੇ ਆ ਬੱਸਾਂ ਤੇ ਵੀ ਜਾਂਦੇ ਆ ਲੇਕਿਨ ਹਰੇਕ ਨੂੰ ਦਿੱਕਤ ਹੈ ਸਾਡੀ ਰੋਡ ਦਾ ਬੁਰਾ ਹਾਲ ਹੈ ਸੀਵਰੇਜ ਦਾ ਪਾਣੀ ਨਿਕਲਿਆ ਪਿਆਗਾ ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਹੈਗਾ ਸੜਕ ਦਾ ਕੱਲੀ ਕੱਲੀ ਟੁੱਟੀ ਪਈ ਹੈ ਕੋਈ ਬੁਰਾ ਹਾਲ ਹੈ ਬੰਦਾ ਤੁਰ ਕੇ ਜਾ ਨਹੀਂ ਸਕਦਾ ਲੋਕਾਂ ਨੇ ਅੱਕ ਕੇ ਆਪ ਦਾ ਪਹਿਲਾ ਮਨਜਿੰਦਰ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਸੀ ਕਈ ਵਾਰ ਪਰ ਪ੍ਰਸ਼ਾਸਨ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਕਈ ਵਾਰੀ ਉਹਨਾਂ ਨਾਲ ਮਿਲ ਕੇ ਗੱਲਬਾਤ ਕੀਤੀ ਉਹ ਤਾਂ ਦਲਾਸੇ ਦੇ ਦਿੰਦੇ ਆ ਪਰ ਹੱਲ ਕੋਈ ਨਹੀਂ ਕੀਤਾ ਉਹਨਾਂ ਨੇ। ਅੱਕ ਕੇ ਸਾਨੂੰ ਇਹ ਐਕਸ਼ਨ ਕਰਨਾ ਪਿਆ ਸਾਨੂੰ ਰਾਹ ਰੋਕਣਾ ਪਿਆ ਜੀ। ਨਾ ਕੀ ਲਾਇਆ ਹੁਣ ਤੁਸੀਂ ਬੋਰਡ ਤੇ ਕੀ ਲਿਖਿਆ ਜੀ ਤੁਸੀਂ ਲਾਇਆ? ਬੋਰਡ ਤੇ ਸੀ ਲਾਇਆ ਤੁਸੀਂ ਦੇਖੋ ਜੀ। ਲੋਕਾਂ ਨੂੰ ਨਹੀਂ ਸੀ ਵਿਸ਼ਵਾਸ ਆਮ ਤੋਂ ਬਣੇ ਬਣ ਕੇ ਖਾਸ ਬਗੰਦੇ ਪਾਣੀ ਦਾ ਨਹੀਂ ਨਿਕਾਸ ਬਲਜਿੰਦਰ ਕੌਰ ਦਾ ਇਹੀ ਵਿਕਾਸ ਜਨਤਾ ਦਾ ਨਹੀਂ ਇਹ ਹਾਲ। ਇਹ ਅਸੀਂ ਕਹਿੰਦੇ ਆਂ ਜੀ ਆਮ ਲੋਕਾਂ ਦੇ ਬਣਾਈ ਸੀ ਆਮ ਸਰਕਾਰ ਲੇਕਿਨ ਆਮ ਤੋਂ ਇਹ ਖਾਸ ਬਣ ਗਈ ਆਮ ਲੋਕਾਂ ਨੇ ਕੋਈ ਗੱਲ ਹੀ ਨਹੀਂ ਸੁਣਦੀ ਕਿਉਂਕਿ ਆਮ ਲੋਕਾਂ ਨੂੰ ਇਹਨਾਂ ਨੂੰ ਕੋਈ ਨਹੀਂ ਵੋਟਾਂ ਮੇਲੇ ਦਾ ਜਾਸ ਸੀਗੇ ਹੁਣ ਵੋਟਾਂ ਲੈ ਲਈਆਂ ਹੁਣ ਕੋਈ ਆਮ ਕੋਈ ਇਹਨਾਂ ਨੂੰ ਲੋੜ ਨਹੀਂ ਉਹਨਾਂ ਨੂੰ ਖਾਸ ਬਿਆਰੇ ਆਮ ਕੋਈ ਬਿਆਰੇ ਨਹੀਂ ਹੁਣ ਮੰਗ ਕੀ ਕਰਦੇ ਹੋ ਮੰਗੇ ਹੀ ਕਰਦੇ ਸਾਡੀ ਰੋਡ ਬਣੀ ਜਾਵੇ ਬਣਾਈ ਜਾਵੇ ਸੀਵਰੇਜ ਦਾ ਬੁਰਾ ਹਾਲ ਆਈ ਸੀਵਰੇਜ ਦਾ ਪ੍ਰਬੰਧ ਠੀਕ ਕੀਤਾ ਜਾਵੇ ਲੋਕਾਂ ਦੇ ਘਰਾਂ ਵਿੱਚ ਪਾਣੀ ਮੜ ਰਿਹਾ ਲੋਕ ਬਿਮਾਰ ਹੋਏ ਆ ਬੱਚੇ ਬਿਮਾਰ ਹੋ ਰਹੇ ਆ ਬਹੁਤ ਬੁਰਾ ਹਾਲ ਆਈ ਅੱਡੀ ਹੀ ਪ੍ਰਸ਼ਾਸਨ ਨੂੰ ਮੰਗਾ ਹੈ ਕਿ ਸਾਡਾ ਹੱਲ ਜਲਦ ਜਲਦ ਹੱਲ ਕੀਤਾ ਜਾਵੇ। ਮਾਮਲਾ ਜੀ ਇਹ ਬੋਰਡ ਦੇਖ ਲਓ। 5423 ਦਾ ਲੱਗਿਆ ਹੋਇਆ ਹੈ ਸੜਕ ਬਣਾਉਣ ਵਾਸਤੇ। 1.5 ਸਾਲ ਹੋ ਗਿਆ। ਠੀਕ ਹੈ ਜੀ। ਤੇ ਥੱਲੇ ਲੋਕਾਂ ਦਾ ਪ੍ਰਤੀਕਰਮ ਦੇਖ ਲਓ। ਲੋਕੀ ਦੁਖੀ ਆ। ਪਾਣੀ ਖੜਾ ਹੈ। ਲੋਕੀ ਜੀ ਮੇ ਲੋਕ ਢਿੱਗਣ ਨੂੰ ਬੋਟ ਸਾਈਕਲ ਸਿੱਧਾ ਨਹੀਂ ਜਾ ਸਕਦਾ ਡਿੱਗ ਸਕਦੀ ਹੈ ਸੱਟ ਵੀ ਆ ਸਕਦੀ ਹੈ ਅਸੀਂ ਬੜੇ ਵਾਰੀ ਕਹੇਦਾ ਕੋਈ ਕੋਈ ਹੱਲ ਨਹੀਂ ਹੈਦਾ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲ ਲੇ ਕਿਤੇ ਬੜੇ ਵਾਰੀ ਇੱਕ ਵਾਰ ਇਹ ਨਹੀਂ ਬੜੇ ਵਾਰੀ ਅੱਛਾ ਜੀ ਪਿੱਛੇ ਜੀ ਅੱਜ ਉਹ ਬੋਟਾਂ ਪਈਆਂ ਸੀ ਲੋਕ ਖੜਾ ਦੀਆਂ ਉਦੋਂ 2 ਦਿਨ ਕੰਮ ਚਲਾਇਆ ਇਹਨਾਂ ਨੇ ਬੋਟਾਂ ਲੈਣ ਵਾਸਤੇ ਦੋ ਦਿਨ ਬਾਅਦ ਕੰਮ ਫੇਰ ਬੰਦ ਹੁਣ ਸਾਰਾ ਉੱਥੇ ਖੜਾ ਹੈ ਪਾਣੀ ਵਗਿਆ ਲੈ ਕੋਈ ਹੱਲ ਨਹੀਂ ਹੁਣ ਮੰਗਤੀ ਹੈ ਸਾਡੀ ਮੰਗ ਸਾਡੀ ਇਹ ਵੀ ਸੜਕ ਬਣਾਓ ਪੱਕੀ ਜਿੱਥੇ ਲੋਕਾਂ ਨੇ ਜਾਲੀ ਪਾਣੀ ਦੁੱਧਾ ਉਹ ਬੰਦ ਕਰੋ ਇਹ ਮੰਗ ਹੈ ਜੀ ਪਿਛਲੇ 2.5 ਸਾਲ ਤੋਂ ਜਿਹੜੇ ਹਾਲਾਤ ਹੈ ਗਲੀਆਂ ਦੇ ਪਾਣੀ ਦਾ ਬਹੁਤ ਬੁਰਾ ਹਾਲ ਹੈ ਕਿ ਬੱਚਾ ਨੂੰ ਸਕੂਲ ਜਾਣਾ ਬੜਾ ਔਖਾ ਹੈ ਕਿ ਇੰਨਾ ਪੜਾ ਹਾਲ ਤੁਸੀਂ ਜਾ ਕੇ ਆਪ ਜਾ ਕੇ ਦੇਖ ਸਕਦੇ ਹੋ ਜੀ ਗਲੀਆਂ ਦੇ ਵਿੱਚ ਕੰਨ ਡਿੱਗੀਆਂ ਲੀਆਂ ਗਰੀਬ ਲੋਕਾਂ ਦੇ ਬਿਮਾਰ ਹੋਈ ਜਾਂਦੇ ਆ ਕੋਈ ਬੁਖਾਰ ਹੈ ਕਿਸੇ ਨੂੰ ਨਮੂਨੀਆਂ ਗੱਲ ਹੀ ਨੂੰ ਕਿਉਂ ਹੁੰਦਾ ਪੰਜ ਸੱਤ ਬੰਦੇ ਸਾਡੇ ਭਜਿੰਦਰ ਕੌਰ ਕੋਲੇ ਗਏ ਸੀ ਪੰਜ ਸੱਤ ਪਹਿਲਾਂ ਉਹਨਾਂ ਨੇ ਮਿੱਠੀਆਂ ਮਿਰਚਾਂ ਦੇ ਕੇ ਤੋਰਤੇ ਕੋਈ ਹੱਲ ਨਹੀਂ ਜੀ ਗੜੀਆਂ ਨੇ ਇਹਨਾਂ ਦਾ ਕਾਲ ਅਕੈਡਮੀ ਤੋਂ ਲੈ ਕੇ ਜਿੰਨੀਆਂ ਵੀ ਗੜੀਆਂ ਬਹੁਤ ਬੁਰਾ ਹਾਲ ਆ ਪਾਣੀ ਦਾ ਮੱਛਰਾਂ ਦਾ ਬਿਮਾਰੀ ਦਾ ਜਿੰਨਾ ਵੀ ਕਹਿੰਦੇ ਨਾ ਤੜਾ ਹਾਲ ਹੈ ਇਹਨੂੰ ਬੋਰ ਲਾਇਆ ਕੀ ਬੋਰ ਲਾਇਆ ਇਹ ਇਹ ਬੋਰ ਤਾਂ ਲਾਇਆ ਵੀ ਇਹ ਹਾਲ ਭਜਿੰਦਰ ਕੌਰ ਦਾ ਜਿਹੜਾ ਵਿਕਾਸ਼ ਆ ਤੇ ਦੇਖੋ ਭਾਈ ਇਹ ਲਾਇਆ ਸਾਡੀ ਧੜੀ ਵਾਲੇ ਨੇ ਲਾਇਆ ਸਾਰਿਆਂ ਨੇ ਹਾਂ ਇਸੇ ਕਰਕੇ ਲਾਇਆ ਕਿ ਸਾਡੀ ਇਹੀ ਹੈ ਵੀ ਆ ਹਲਦਾ ਜਾ ਕੇ ਕਰੋ ਬਹੁਤ ਬੁਰਾ ਹਾਲ ਹੈ ਬੁੜੀਆਂ ਦਾ ਬੱਚਿਆਂ ਦਾ ਬੰਦਿਆਂ ਦਾ ਬਜ਼ੁਰਗ ਕਈ ਬਜ਼ੁਰਗ ਕਿਤਾ ਵਿਚਾਰੇ ਬਿਮਾਰ ਪਏ ਐ ਤੁਹਾਨੂੰ ਲਿਜਾ ਕੇ ਦਿਖਾ ਸਕਦੇ ਆ ਮੰਗ ਕੀ ਆ ਹੁਣ ਛੱਡੀ ਮੰਗਿਆ ਵੀ ਇਹ ਪਾਣੀ ਦਾ ਛੇਟ ਚਾਹੀ ਹੱਲ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ ਤਾਂ ਨਹੀਂ ਅਸੀਂ ਵੱਡਾ ਪ੍ਰਦਰਸ਼ਨ ਅਜੇ ਤਾਂ ਟੇਲਰ ਹੈ ਨਹੀਂ ਫਿਰ ਇਹ ਨਗਰ ਕੌਂਸਲ ਦੇ ਦਫ਼ਤਰ ਚ ਅਣਮਿਠੇ ਰਹੀ ਧਰਨਾ ਬਟਾ ਰੱਖਾਂਗੇ ਕਾਕਾ ਜੀ ਬਹੁਤ ਦੁਖੀ ਐ ਸਾਡੀ ਗਲੀ ਚ ਨਾ ਸ਼ਿਵਰਾਜ ਕੱਢੇ 22 ਸਾਲ ਹੋ ਗਏ ਹਾਂ ਨਾ ਸਾਡੇ ਕੋਈ ਪਾਣੀ ਦਾ ਹਾਲਾ ਨਾ ਸਾਡੀ ਚੜਕਦਾ ਐ ਅਸੀਂ ਬਹੁਤ ਹੀ ਦੁਖੀ ਆਂ ਨਰਕ 'ਚ ਬੈਠੇ ਆਂ ਜੀ ਚਿਵਰੇਜ ਬੰਦ ਆ ਸਾਡੇ ਬਲਾਕਾਂ ਜਮਾਂ 24 ਸਾਲ ਹੋ ਗਏ ਕਦੇ ਸਾਡੇ ਚਿਵਰੇਜ ਨਹੀਂ ਕੱਢੇ ਪਹਿਲਾਂ ਅਸੀਂ ਧਰਨਾ ਲਾਇਆ ਉਦੋਂ ਕਹਿੰਦੇ ਹੁਣੇ ਗੱਡੀਆਂ ਘੱਲਦੇ ਆਂ ਦਾ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਫੇਰ ਅਸੀਂ ਮਿਲਜਿੰਦਰ ਗੌਰ ਦੇ ਘਰੇ ਗਏ ਕਹਿੰਦੇ ਅਸੀਂ ਹੁਣੇ ਘੱਲਦੇ ਆਂ ਫੇਰ ਨੀ ਕਿਸੇ ਨੇ ਵੀ ਸਾਡੀ ਗੱਲ ਸੁਣੀ ਅਸੀਂ ਸਾਡੇ ਬੱਚੇ ਮਾਰ ਹੈ ਅਸੀਂ ਬਹੁਤ ਦੁਖੀ ਆਂ ਦੋਨੇ ਗਲੀਆਂ ਪਾਣੀ ਨਾ ਭਰੀਆਂ ਪਈਆਂ ਚਿਵਰੇਜ ਬੰਦ ਹਨ ਤੇ ਸਾਡੇ ਛੜਕਾਂ ਟੁੱਟੀਆਂ ਐ ਦਾ 7-8 ਸਾਲ ਹੋ ਗਏ ਪ੍ਰਾਣੀਆਂ ਚੜਕਾਰਾਂ ਨੇ ਸਰਕਾਰਾਂ ਬਣਾਈਆਂ ਸੀ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਇਤਿਹਾਸਕ ਸ਼ਹਿਰ ਹੈ ਤਖਤ ਸਾਹਿਬ ਹੈ ਤਖਤ ਸਾਹਿਬ ਹੈ ਤੇ ਜਿੰਨਾ ਤਖਤ ਸਾਹਿਬ ਐਡਾ ਮਤਲਬ ਗੁਰੂਆਂ ਨੇ ਧਾਮ ਲਿਆ ਸੀ ਉਹਨਾਂ ਨੇ ਨਾਟਕ ਬਣਾਤਾ ਸਰਕਾਰਾਂ ਨਹੀਂ ਐਜੀਆਂ ਸਰਕਾਰਾਂ ਆਗੀਆਂ ਇਹ ਤਖਤ ਤੇ ਇੰਨਾ ਬੁਰਾ ਹਾਲ ਕਰਦਾ ਕੋਈ ਤਖਤ ਵਾਲੀ ਗੱਲ ਹੀ ਨਹੀਂ ਰਹਿੰਦੀ ਸੀ ਇਹਨਾਂ ਨੇ ਤੇ ਇਥੇ ਸਾਡੇ ਐਡੇ-ਐਡੇ ਮਾਲਕਾਂ ਨੇ ਧਾਮ ਲਿਆ ਸੀ ਆ ਕੇ 9 ਸਾਲ 9 ਮਹੀਨੇ 9 ਘੜੀਆਂ ਹੁਣ ਸਾਡੀ ਇਹ ਮੰਗ ਹੈ ਵੀ ਸੀਵਰੇਜ ਕੱਢੇ ਜਾਣ ਸਾਡੀਆਂ ਛੜਕਾਂ ਬਣ ਜਾਣ ਇਹ ਮੰਗ ਹੈ ਸਾਡੀ ਸਾਡਾ ਇਹ ਆ ਵੀ ਸਾਡਾ ਪਾਣੀ ਦਾ ਹਾਲ ਦੇਖੋ ਪਹਿਲਾਂ ਆਣ ਕੇ ਜਦੋਂ ਫੋਟੋਆਂ ਲੈਣੀਆਂ ਸੀ ਉਹ ਤਾਂ ਚਾਰ-ਚਾਰ ਗੇੜੇ ਗਲੀ 'ਚ ਮਾਰਦੇ ਸੀ ਹੁਣ ਹੁਣ ਵੋਟਾਂ ਪੈ ਗਈਆਂ ਹੁਣ ਸਾਡੀ ਗਲੀ ਚੱਕਰ ਵਾਰ ਨਹੀਂ ਪੁੱਛੇ ਕਵਾਰ ਹਾਲ ਦੇਖਣ ਇੱਕ ਵਾਰ ਸਾਡੀ ਗਲੀ ਦਾ ਹਾਲ ਦੇਖਣ ਆਣ ਕੇ ਵੀ ਅਸੀਂ ਕਿਹੜੀ ਮੁਸ਼ਕਲ ਨਾਲ ਜੀ ਰਹੇ ਹਾਂ ਘਰਾਂ 'ਚ ਪਾਣੀ ਵੀ ਨੱਕੇ ਗਾਹਾਂ ਬੰਨ ਲਾ ਦਿੰਦੇ ਅਸੀਂ ਹੁਣ ਕਿੱਧਰ ਨੂੰ ਜਾਈਏ ਦੱਸੋ ਜੀ ਸਾਡਾ ਨਿਕਲਣਾ ਹੀ ਬਾਹਰ ਮੁਸ਼ਕਲ ਹੋ ਜਾਂਦਾ ਸੀ ਗੁਰੂ ਘਰ ਜਾਣੇ ਸਾਡੇ ਸਾਰੇ ਗੰਦੇ ਪੈਰ ਲਾ ਕੇ ਗੁਰੂ ਘਰ ਜਾਣਾ ਪੈਂਦਾ ਸਾਨੂੰ ਇਹ ਸਾਡੇ ਗਲੀਆਂ ਦਾ ਹਾਲ ਤਾਂ ਹੋਣਾ ਚਾਹੀਦਾ ਕੋਈ ਮੈਂ ਤਾਂ ਦੇਖੋ ਤੇ ਅੱਜਕਲ ਸਥਾਨ ਹੈ ਤਖਤਾਲ ਹੈ ਗੁਰੂ ਸਾਹਿਬ ਆਏ ਆ ਪਰ ਦੂਰੋ ਦੂਰੋ ਸੰਗਤਾਂ ਵੀ ਆਉਂਦੀਆਂ ਨੇ ਸੰਗਤਾਂ ਵੀ ਆਉਂਦੀਆਂ ਨੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿੰਨਾ ਬੁਰਾ ਹਾਲ ਹੈ ਸ਼ਹਿਰ ਦਾ ਬਾਲਾ ਬੁਰਾ ਹਾਲ ਜੀ ਤਲਵੰਡੀ ਦਾ ਦੇਖਿਆ ਨਹੀਂ ਜਾਂਦਾ ਹੁਣ ਜਿਹੜੇ ਗੁਰੂ ਘਰ ਇੱਧਰ ਸਾਰੇ ਆਉਂਦੇ ਗਾਂ ਕਲੋਨੀ ਵਾਲੇ ਇੱਧਰ ਨੰਗਦੇ ਅਕੈਡਮੀ ਨੂੰ ਉਹ ਬਾਲਾ ਬੁਰਾ ਸਾਡਾ ਮੁਸ਼ਕਲ ਹੋਂਗ ਦੇਖੋ ਅਸੀਂ ਇਹ ਕਹਿੰਨੇ ਵੀ ਗਲੀ ਦਾ ਹੱਲ ਕਰਿਆ ਜਾਵੇ ਕੋਈ ਸੀਵਰ ਜ ਕੱਢੇ ਜਾਣ ਤੇ ਸਾਡੀ ਸੀਵਰ ਦਾ ਸਾਫ ਕਰਾਈ ਜਾਣ ਤੇ ਸਾਡੀਆਂ ਗਲੀਆਂ ਦਾ ਹੱਲ ਹੋ ਜੇ ਬਣ ਜਾ। ਸੋਸੇ ਪਾਣੀ ਦੀ ਹਾਂ ਪਾਣੀ ਕਾਰਨ ਗਲੀ ਨਹੀਂ ਬਣੀ ਹੋਰ ਤੇ ਸੋਸੇ ਹੀ ਹਾਂ ਬੋਰਡ ਕਿਵੇਂ ਲਾਇਆ ਬੋਰਡ ਤੇ ਕੀ ਲਿਖਿਆ ਤੁਸੀਂ ਜਿਹੜਾ ਰੱਖਿਆ ਬੋਰਡ ਤੇ ਲਿਖਿਆ ਜਾ ਵੀ ਵਿਕਾਸ ਦੇ ਹੋਰ ਭਰੇ ਜਗਾ ਹਾਂ ਤੇ ਮੰਗ ਕੀ ਆ ਹੁਣ ਮੰਗ ਵੀ ਚੀਜ਼ ਚਾਹੀਦੀ ਹੋਰ ਤੇ